ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਆਓ ਸਾਧ ਸੰਗਤ ਜੀ, ਚੱਲ ਰਹੀ ਸਰਲ ਕਥਾ ਵਿਚਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 970 ਅਤੇ 971 ਤੇ ਸਤਿਗੁਰੂ ਕਿਰਪਾ ਕਰ ਰਹੇ ਹਨ। ਭਗਤ ਕਬੀਰ ਸਾਹਿਬ ਜੀ ਦੀ ਬਾਣੀ। ਸੋ ਭਗਤ ਕਬੀਰ ਸਾਹਿਬ ਜੀ ਦੇ ਸੱਤ ਸ਼ਬਦ ਇਸ ਰਾਗ ਦੇ ਅੰਦਰ, ਰਾਮਕਲੀ ਰਾਗ ਦੇ ਅੰਦਰ ਆਪਾਂ ਸਰਵਣ ਕਰ ਰਹੇ ਹਾਂ। ਸੋ ਅੱਠਵਾਂ ਸ਼ਬਦ ਜੋ ਅੱਗੇ ਆ ਰਿਹਾ ਹੈ, ਇਹ ਜੀਵਾਂ ਨੂੰ ਪਰਮੇਸ਼ਰ ਦੇ ਸਨਮੁਖ ਬੇਨਤੀ ਕਰਨ ਦੀ ਜਾਚਨਾ ਦੱਸ ਰਿਹਾ। ਕਵਨ ਕਾਜ ਸਿਰਜੇ ਜਗ ਭੀਤਰ, ਜਨਮ ਕਵਨ ਫਲ ਪਾਇਆ। ਹੇ ਪਰਮੇਸ਼ਰ, ਤੁਸੀਂ ਸਾਨੂੰ ਜੀਵਾਂ ਨੂੰ ਕਿਸ ਕਾਰਜ ਲਈ ਸੰਸਾਰ ਦੇ ਵਿੱਚ ਸਿਰਜੇ ਪੈਦਾ ਕੀਤਾ ਹੈ ਅਤੇ ਅਸੀਂ ਜੀਵਾਂ ਨੇ ਮਨੁੱਖਾ ਜਨਮ ਧਾਰ ਕੇ ਕਿਹੜਾ ਫਲ ਪਾਉਣਾ ਕੀਤਾ ਹੈ? ਭਾਵ ਕੋਈ ਵੀ ਫਲ ਨਹੀਂ ਪਾਇਆ। ਅਰਥਾਤ ਤੁਸੀਂ ਸਾਨੂੰ ਆਪਣਾ ਨਾਮ ਜਪਣ, ਪਰਉਪਕਾਰ ਕਰਨ, ਦੁਖੀਆਂ ਦੇ ਦੁੱਖ ਮਿਟਾ ਕੇ ਸੁੱਖ ਪਹੁੰਚਾਉਣ ਲਈ ਸਭ ਦੇ ਚਰਨਾਂ ਦੀ ਧੂੜ ਬਣਨ ਆਦਿ ਕਾਰਜਾਂ ਵਾਸਤੇ ਪੈਦਾ ਕੀਤਾ ਸੀ, ਪਰ ਅਸੀਂ ਨਾਮ ਜਪਣ ਤੋਂ ਬਗੈਰ ਹੀ ਜ਼ਿੰਦਗੀ ਗੁਆ ਦਿੱਤੀ ਹੈ। ਭਵ ਨਿਧ ਤਰਨ ਤਾਰਨ ਚਿੰਤਾਮਨ, ਇਕ ਨਿਮਖ ਨ ਇਹੋ ਮਨ ਲਾਇਆ। ਹੇ ਪਰਮੇਸ਼ਰ, ਜੋ ਤੇਰਾ ਨਾਮ ਭਵ ਨਿਧ ਸੰਸਾਰ ਸਮੁੰਦਰ ਤੋਂ ਤਾਰਨ ਲਈ ਤਰਨ ਜਹਾਜ਼ ਦੀ ਨਿਆਈ ਹੈ ਤੇ ਮਨ ਦੀਆਂ ਚਿਤਵਣੀਆਂ ਪੂਰੀਆਂ ਕਰਨ ਵਾਲਾ ਚਿੰਤਾਮਣੀ ਦੀ ਨਿਆਈ ਹੈ, ਪਰ ਅਸੀਂ ਜੀਵਾਂ ਨੇ ਇੱਕ ਨਿਮਖ ਛਿਨ ਮਾਤਰ ਵੀ ਇਸ ਨਾਮ ਨੂੰ ਮਨ ਨੂੰ ਤੇਰੇ ਨਾਮ ਜਪਣ ਵਿੱਚ ਨਹੀਂ ਲਾਉਣਾ ਕੀਤਾ। ਗੋਬਿੰਦ ਹਮ ਐਸੇ ਅਪਰਾਧੀ। ਹੇ ਗੋਬਿੰਦ ਪਰਮੇਸ਼ਰ, ਹਮ ਅਸੀਂ ਐਸੇ ਅਜਿਹੇ ਅਪਰਾਧੀ ਗੁਨਾਹਗਾਰ ਹਾਂ, ਵਾ ਅਪਰ ਆਦਿ ਕਹੀਏ, ਅਪਰ ਹੋਰ ਦੇਵੀ ਦੇਵਤਿਆਂ ਨੂੰ ਆਦਿ ਅਰਾਧਨ ਵਾਲੇ ਹਾਂ। ਜਿਨ ਪ੍ਰਭ ਜੀਉ ਪਿੰਡ ਥਾ ਦੀਆ, ਤਿਸ ਕੀ ਭਾਉ ਭਗਤ ਨਹੀਂ ਸਾਧੀ। ਰਹਾਉ। ਹੇ ਪ੍ਰਭੂ ਪਰਮੇਸ਼ਰ, ਜਿਸ ਆਪ ਨੇ ਆਪਣੀ ਚੇਤਨ ਸੱਤਾ ਪਾ ਕੇ ਸਾਨੂੰ ਜੀਵਾਂ ਨੂੰ ਜ਼ਿੰਦਗੀ ਤੇ ਪਿੰਡ ਸੂਖਮ ਸਰੀਰ ਵਾ ਸਥੂਲ ਸੂਖਮ ਸਰੀਰ ਦੀਆਂ ਦਿੱਤਾ, ਹੁਣ ਵੀ ਮਨੁੱਖਾ ਸਰੀਰ ਦਿੱਤਾ, ਪਰ ਆਪ ਜੀ ਦੀ ਅਸੀਂ ਭਾਉ ਭਗਤੀ ਪ੍ਰੇਮਾ ਭਗਤੀ ਨਹੀਂ ਸਾਧਨਾ ਕੀਤੀ। ਰਹਾਉ। ਵਿਸਰਾਮ ਦੇ ਕੇ ਭਗਤ ਜੀ ਕਿਰਪਾ ਕਰ ਰਹੇ ਆ। ਪਰ ਧਨ ਪਰ ਤਨ ਪਰਤੀ ਨਿੰਦਾ ਪਰ ਅਪਵਾਦ ਨ ਛੂਟੈ। ਪਰਾਏ ਧਨ ਦੀ ਇੱਛਾ, ਪਰਾਏ ਤਨ ਸਰੀਰਾਂ ਨਾਲ ਮੰਦ ਕਰਮ ਕਰਨਾ, ਪਰਾਏ ਤਨ ਪੁੱਤਰਾਂ ਨੂੰ ਚੇਲੇ ਬਣਾਉਣਾ ਦਾ ਮੋਹ ਕਰਨਾ, ਪਰ ਪਰਾਈ ਧੀ ਹੁੰਦਾ ਇਸਤਰੀ ਵੱਲ ਮੰਦ ਦ੍ਰਿਸ਼ਟੀ ਨਾਲ ਤੱਕਣਾ, ਹਰ ਵਕਤ ਪਰਾਈ ਨਿੰਦਾ ਅਪਕੀਰਤੀ ਕਰਨੀ, ਪਰਾਏ ਲੋਕਾਂ ਨਾਲ ਅਪਵਾਦ ਖੋਟੇ ਝਗੜੇ ਕਰਨੇ ਇਤਿਆਦਿ ਇਹਨਾਂ ਔਗਣਾਂ ਵੱਲੋਂ ਛੁਟਕਾਰਾ ਨਹੀਂ ਹੁੰਦਾ।
ਆਵਾ ਗਵਨ ਹੋਤ ਹੈ ਫੁਨ ਫੁਨ, ਇਹੋ ਪ੍ਰਸੰਗ ਨ ਤੂਟੈ। ਇਸੇ ਕਰਕੇ ਹੇ ਪਰਮੇਸ਼ਰ, ਸਾਡਾ ਜੀਵਾਂ ਦਾ ਮੁੜ ਮੁੜ ਕੇ ਆਉਣਾ ਜਾਣਾ ਭਾਵ ਜੰਮਣਾ ਮਰਨਾ ਹੁੰਦਾ ਹੈ, ਭਾਵ ਵਾਰ-ਵਾਰ 84 ਲੱਖ ਜੂਨਾਂ ਦਾ ਗੇੜਾ ਬਣਿਆ ਹੀ ਰਹਿੰਦਾ ਹੈ। ਇਹ ਜੰਮਣ ਮਰਨ ਦਾ ਪ੍ਰਸੰਗ ਸਿਲਸਿਲਾ ਚੱਕਰ ਕਦੇ ਵੀ ਟੁੱਟਦਾ ਖਤਮ ਨਹੀਂ ਹੁੰਦਾ। ਜੇ ਘਰ ਕਥਾ ਹੋਤ ਹਰ ਸੰਤਨ, ਇਕ ਨਿਮਖ ਨ ਕੀਨੋ ਮੈਂ ਫੇਰਾ। ਹੇ ਪਰਮੇਸ਼ਰ, ਜਿਸ ਸਤਸੰਗਤ ਰੂਪੀ ਘਰ ਵਿੱਚ ਆਪ ਜੀ ਦੇ ਸੰਤਨ ਮਹਾਤਮਾ ਜਨਾਂ ਦੁਆਰਾ ਸਰੂਪ ਲੱਖਣਾ ਤੇ ਤਟਸਥੀ ਲੱਖਣਾ ਵਾਲੀ ਕਥਾ ਹੁੰਦੀ ਹੈ, ਉਹ ਉਸ ਸਤਸੰਗਤ ਰੂਪੀ ਘਰ ਦੇ ਵਿੱਚ ਇੱਕ ਨਿਮਖ ਛਿਨ ਮਾਤਰ ਭਾਵ ਅੱਖਾਂ ਦੇ ਖੋਲ੍ਹਣ ਤੇ ਬੰਦ ਕਰਨ ਜਿਤਨੇ ਸਮੇਂ ਵਿੱਚ ਵੀ ਮੈਂ ਭਾਵ ਅਸਾਂ ਜੀਵਾਂ ਨੇ ਫੇਰਾ ਗੇੜਾ ਨਹੀਂ ਮਾਰਨਾ ਕੀਤਾ। ਲੰਪਟ ਚੋਰ ਦੂਤ ਮਤਵਾਰੇ, ਤਿਨ ਸੰਗ ਸਦਾ ਬਸੇਰਾ। ਜੋ ਪਰਾਈਆਂ ਇਸਤਰੀਆਂ ਨਾਲ ਵਿਸ਼ੇ ਭੋਗਣ ਵਿੱਚ ਲੰਪਟ ਖਚਿਤ ਹੋ ਰਹੇ, ਚੋਰੀ ਕਰਨ ਵਾਲੇ ਚੋਰ ਪੁਰਖ ਹਨ, ਕਾਮ ਆਦਿਕ ਦੂਤਾਂ ਕਰਕੇ ਝੱਲੇ ਹੋ ਰਹੇ, ਜੋ ਮਤਵਾਰੇ ਸ਼ਰਾਬੀ ਹਨ, ਮਾਇਆ ਰੂਪੀ ਸ਼ਰਾਬ ਦੇ ਨਸ਼ੇ ਵਿੱਚ ਝੱਲੇ ਹੋ ਰਹੇ, ਉਹਨਾਂ ਸਭਨਾਂ ਦੇ ਸਾਥ ਸਾਡਾ ਜੀਵਾਂ ਦਾ ਹਮੇਸ਼ਾ ਨਿਵਾਸ ਬਸੇਰਾ ਰਹਿੰਦਾ ਹੈ। ਕਾਮ ਕ੍ਰੋਧ ਮਾਇਆ ਮਦ ਮਤਸਰ, ਇਹ ਸੰਪੈ ਮੋਹ ਮਾਹੀ। ਇਸੇ ਕਰਕੇ ਕਾਮ, ਮੰਦ, ਵਾਸ਼ਨਾ, ਕ੍ਰੋਧ, ਗੁੱਸਾ, ਮਦ, ਹੰਕਾਰ, ਮਤਸਰ, ਈਰਖਾ ਇਤਿਆਦਿ ਇਹ ਕਹੀਏ ਆਸਰੀ ਸੰਪਦਾ ਰੂਪੀ ਵਿਭੂਤੀ ਮੋਹ ਮੇਰੇ ਭਾਵ ਸਾਡੇ ਜੀਵਾਂ ਦੇ ਹਿਰਦੇ ਵਿੱਚ ਹੈ। ਦਇਆ ਧਰਮ ਅਰ ਗੁਰ ਕੀ ਸੇਵਾ, ਇਹ ਸੁਪਨੰਤਰ ਨਾਹੀ। ਹੇ ਪਾਤਸ਼ਾਹ, ਸਾਰੇ ਜੀਵਾਂ ਉੱਤੇ ਤਰਸ ਕਰਨਾ, ਸਵੈ ਧਰਮ ਵਿੱਚ ਪਰਪੱਕ ਰਹਿਣਾ, ਅਰ ਕਹੀਏ ਤੇ ਪੂਰੇ ਸਤਿਗੁਰੂ ਦੀ ਸੇਵਾ ਟਹਿਲ ਕਰਨੀ ਇਤਿਆਦਿ ਇਹ ਸ਼ੁਭ ਗੁਣ ਸੁਪਨੇ ਦੇ ਅੰਦਰ ਵਿੱਚ ਵੀ ਨਹੀਂ ਸਾਡੇ ਕੋਲ ਆਉਂਦੇ। ਦੀਨ ਦਿਆਲ ਕਿਰਪਾਲ ਦਮੋਦਰ, ਭਗਤ ਬਸ਼ਲ ਭੈ ਹਾਰੀ। ਹੇ ਪਰਮੇਸ਼ਰ, ਤੂੰ ਦੀਨ ਗਰੀਬਾਂ ਤੇ ਦਿਆਲਤਾ ਕਰਨ ਵਾਲਾ ਹੈ, ਹੁਣ ਹੀ ਸਾਡੇ ਜੀਵਾਂ ਤੇ ਕਿਰਪਾਲੂ ਹੈ। ਹੇ ਪਾਤਸ਼ਾਹ, ਹੇ ਦਮੋਦਰ ਪਰਮੇਸ਼ਰ, ਅੱਗੇ ਨੂੰ ਵੀ ਤੂੰ ਹੀ ਕਿਰਪਾਲੂ ਹੋਵੇਂਗਾ, ਅੱਗੇ ਨੂੰ ਵੀ ਆਪਣੇ ਪੇਟ ਨੂੰ ਪ੍ਰੇਮ ਰੂਪੀ ਰੱਸੀ ਨਾਲ ਬਣਾਉਣ ਵਾਲਾ ਹੈ। ਇਹ ਹੇ ਹਰੀ, ਤੂੰ ਭਗਤ ਭਗਤੀ ਕਰਨ ਵਾਲੇ ਭਗਤਾਂ ਦਾ ਬਸ਼ਲ ਪਿਆਰਾ ਹੈ। ਤੂੰ ਸੱਤ ਪ੍ਰਕਾਰ ਦੇ ਜੰਮਣ ਮਰਨ ਦੇ ਭੈ ਡਰ ਨੂੰ ਹਾਰੀ, ਹਰਨ ਨਾਸ਼ ਮੇਟਣ ਵਾਲਾ ਹੈ। ਕਹਿਤ ਕਬੀਰ ਭੀਰ ਜਨ ਰਾਖੋ, ਹਰ ਸੇਵਾ ਕਰੋ ਤੁਮਾਰੀ।
ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪਰਮੇਸ਼ਰ, ਸਾਨੂੰ ਜੀਵਾਂ ਨੂੰ ਆਪਣੇ ਸੰਤ ਜਨਾਂ ਦੀ ਭੀੜ ਭਾਵ ਸੰਗਤ ਵਿੱਚ ਰੱਖਣਾ ਕਰੋ। ਜਿਨ੍ਹਾਂ ਗੁਰਮੁਖ ਜਨਾਂ ਦੇ ਹਿਰਦੇ ਅੰਦਰ ਸ਼ੁਭ ਗੁਣਾਂ ਦੀ ਭੀੜ ਇਕੱਤਰਤਾ ਹੈ, ਉਹਨਾਂ ਦੀ ਸੰਗਤ ਵਿੱਚ ਰੱਖਣਾ ਕਰੋ। ਭੀੜ ਮੁਸੀਬਤ ਪਾਉਣ ਵਾਲੇ ਕਾਮ ਆਦਿ ਵਿਕਾਰਾਂ ਦੀ ਕੁਸੰਗਤ ਤੋਂ ਸਾਨੂੰ ਜਨਾਂ ਨੂੰ ਬਚਾ ਕੇ ਰੱਖਣਾ ਕਰੋ। ਹੇ ਹਰੀ ਪਰਮੇਸ਼ਰ, ਅਸੀਂ ਨਿਰਗੁਣ ਜੀਵ ਹਰ ਵਕਤ ਤੁਹਾਡੀ ਭਾਉ ਭਗਤੀ ਰੂਪੀ ਸੇਵਾ ਟਹਿਲ ਕਰਦੇ ਰਹੀਏ, ਐਸੀ ਕਿਰਪਾ ਕਰੋ। ਅਗਲੇ ਸ਼ਬਦ ਵਿੱਚ ਹੁਣ ਭਗਤ ਕਬੀਰ ਜੀ ਪਰਮੇਸ਼ਰ ਦੇ ਸਿਮਰਨ ਦਾ ਮਹਾਤਮ ਦੱਸਦੇ ਆ। ਜੇ ਸਿਮਰਨ ਹੋਏ ਮੁਕਤ ਦੁਆਰ, ਜਾਹਿ ਬੈਕੁੰਠ ਨਹੀਂ ਸੰਸਾਰ। ਜਿਸ ਪਰਮੇਸ਼ਰ ਦਾ ਸਿਮਰਨ ਕਰਕੇ ਦੁਆਰਿਆਂ ਵਾਲੇ ਸੰਸਾਰ ਇੰਦਰਿਆਂ ਤੋਂ ਮੁਕਤ ਹੋ ਜਾਈਦਾ ਹੈ, ਜਮਾਂ ਦੇ ਦੁਆਰੇ ਤੋਂ ਛੁਟਕਾਰਾ ਹੁੰਦਾ ਹੈ, ਮੁਕਤੀ ਦਾ ਦੁਆਰ ਦਰਵਾਜ਼ਾ ਗਿਆਨ ਪ੍ਰਾਪਤ ਹੋ ਜਾਂਦਾ ਹੈ, ਦੁਆਰ ਸੁੰਦਰ ਕੇਵਲ ਮੁਕਤੀ ਦੀ ਪ੍ਰਾਪਤੀ ਹੋ ਜਾਂਦੀ ਹੈ। ਪਰਮੇਸ਼ਰ ਦਾ ਸਿਮਰਨ ਕਰਕੇ ਬੈਕੁੰਠ ਵਿੱਚ ਚਲੇ ਜਾਈਦਾ ਹੈ, ਫਿਰ ਸੰਸਾਰ ਦੀਆਂ 84 ਲੱਖ ਜੂਨਾਂ ਵਿੱਚ ਨਹੀਂ ਆਈਦਾ। ਨਿਰਭਉ ਕੈ ਘਰ ਬਜਾਵਹਿ ਤੂਰ, ਅਨਹਦ ਬੱਜਹਿ ਸਦਾ ਭਰਪੂਰ। ਹੇ ਭਾਈ, ਸਿਮਰਨ ਦੇ ਪ੍ਰਤਾਪ ਨਾਲ ਡਰ ਤੋਂ ਰਹਿਤ ਪਰਮੇਸ਼ਰ ਦੇ ਸਤਸੰਗਤ ਰੂਪੀ ਘਰ ਵਿੱਚ ਜਸ ਰੂਪੀ ਤੂਰ ਵਾਜਿਆਂ ਨੂੰ ਵਜਾਉਣ ਲੱਗ ਜਾਈਦਾ ਹੈ। ਵਾ ਨਿਰਭਉ ਪਰਮੇਸ਼ਰ ਦੇ ਤੁਰੀਆ ਪਦ ਰੂਪ ਘਰ ਵਿੱਚ ਤੂਰ ਸੰਗਿਆ ਵਾਲੇ ਵਾਜੇ ਦੁਆਰਾ ਪਰਮੇਸ਼ਰ ਨੂੰ ਪ੍ਰਗਟ ਕਰ ਲਈਦਾ ਹੈ। ਫਿਰ ਹਮੇਸ਼ਾ ਸਾਰਿਆਂ ਥਾਵਾਂ ਵਿੱਚ ਭਰਪੂਰ ਪਰਿਪੂਰਨ ਤੇ ਅਨਹਦ ਹੱਦ ਤੋਂ ਰਹਿਤ ਪਰਮੇਸ਼ਰ ਦੇ ਨਾਮ ਦਾ ਅਜਪਾ ਜਾਪ ਉਚਾਰਨ ਹੋਣ ਲੱਗ ਜਾਂਦਾ ਹੈ। ਹਿਰਦੇ ਅੰਦਰ ਬ੍ਰਹਮ ਬੱਜੈ ਪ੍ਰਗਟ ਹੋ ਜਾਂਦਾ ਹੈ। ਐਸਾ ਸਿਮਰਨ ਕਰ ਮਨ ਮਾਹੇ। ਹੇ ਭਾਈ, ਅਜਿਹਾ ਪ੍ਰਭੂ ਦਾ ਸਿਮਰਨ ਤੂੰ ਆਪਣੇ ਹਿਰਦੇ ਮਾਹੇ ਵਿੱਚ ਕਰਨਾ ਕਰ। ਕਿਉਂ ਕਰਨਾ? ਕਿਉਂਕਿ ਬਿਨ ਸਿਮਰਨ ਮੁਕਤ ਕਤ ਨਾਹੇ ਰਹਾਉ। ਕਿਉਂਕਿ ਪਰਮੇਸ਼ਰ ਦੇ ਸਿਮਰਨ ਤੋਂ ਬਗੈਰ, ਭਜਨ ਤੋਂ ਬਗੈਰ, ਬੰਦਗੀ ਤੋਂ ਬਗੈਰ ਕਿਸੇ ਵੀ ਸਾਧਨ ਨਾਲ ਮੁਕਤੀ ਨਹੀਂ ਹੁੰਦੀ। ਭਾਵ ਸਿਮਰਨ ਕਰਕੇ ਹੀ ਪਰਮੇਸ਼ਰ ਵਿੱਚ ਮਿਲਣ ਰੂਪ ਮੁਕਤੀ ਮਿਲੇਗੀ। ਰਹਾਉ। ਵਿਸਰਾਮ ਦੇ ਕੇ ਫਰਮਾਉਂਦੇ ਆ, ਜਿਹ ਸਿਮਰਨ ਨਾਹੀ ਨਨਕਾਰ, ਮੁਕਤ ਕਰੈ ਉਤਰੈ ਬਹੁ ਭਾਰ। ਪਾਤਸ਼ਾਹ ਫਰਮਾਉਂਦੇ ਆ ਭਗਤ ਕਬੀਰ ਸਾਹਿਬ ਜੀ, ਜਿਸ ਪਰਮੇਸ਼ਰ ਦੇ ਸਿਮਰਨ ਕਰਨੇ ਕਰਕੇ ਤੈਨੂੰ ਪਰਮੇਸ਼ਰ ਦੀ ਪ੍ਰਾਪਤੀ ਦੇ ਮਾਰਗ ਵੱਲ ਚੱਲਦਿਆਂ ਰਾਗ ਦ્વੈਖ ਆਦਿ ਦੀ ਕੋਈ ਨਨਕਾਰ ਰੁਕਾਵਟ ਨਹੀਂ ਹੋ ਪਵੇਗੀ, ਵਾ ਜਮਦੂਤ ਆਦਿ ਵੀ ਨਨਕਾਰ ਨਿਰਾਦਰੀ ਨਹੀਂ ਕਰਨਗੇ। ਪਰਮੇਸ਼ਰ ਦਾ ਸਿਮਰਨ ਤੈਨੂੰ ਮੁਕਤ ਕਰ ਦੇਵੇਗਾ ਅਤੇ ਜਨਮਾਂ ਜਨਮਾਤਰਾਂ ਦਾ ਪਾਪਾਂ ਰੂਪ ਬਹੁਤਾ ਭਾਰ ਤੇਰੇ ਸਿਰ ਤੋਂ ਸੰਚਿਤ ਕਿਰੇਮਾਨ ਆਦਿ ਕਰਮਾਂ ਵਿਕਾਰਾਂ ਦਾ ਬਹੁਤ ਸਾਰਾ ਭਾਰ ਹਿਰਦੇ ਵਿੱਚੋਂ ਉਤਰ ਜਾਵੇਗਾ।
ਨਮਸਕਾਰ ਕਰ ਹਿਰਦੈ ਮਾਹੇ। ਜੋ ਪਰਮੇਸ਼ਰ ਤੇਰੇ ਹਿਰਦੈ ਮਾਹੇ ਹੁੰਦਾ ਵਿੱਚ ਹੈ, ਉਸ ਨੂੰ ਨਮਸਕਾਰ ਬੰਦਨਾ ਕਰ। ਫਿਰ ਫਿਰ ਤੇਰਾ ਆਵਨ ਨਾਹੇ। ਪਾਤਸ਼ਾਹ ਫਰਮਾਉਂਦੇ, ਤਦ ਤੇਰਾ ਫਿਰ ਮੁੜ ਮੁੜ ਕੇ ਦੁਨੀਆ ਵਿੱਚ ਆਉਣਾ ਭਾਵ ਜੰਮਣਾ ਮਰਨਾ ਨਹੀਂ ਹੋਵੇਗਾ, ਮੁੜ ਮੁੜ ਤੇਰਾ ਮਨੁੱਖਾ ਜਨਮ ਵਿੱਚ ਆਉਣਾ ਨਹੀਂ ਹੋਵੇਗਾ। ਇਸ ਲਈ ਇੱਕੋ ਵਾਰ ਮੁਕਤ ਹੋਣਾ ਕਰ। ਜੇ ਸਿਮਰਨ ਕਰਹਿ ਤੂੰ ਕੇਲ, ਦੀਪਕ ਬਾਂਧ ਧਰਿਓ ਬਿਨ ਤੇਲ। ਹਾਂ, ਜਿਸ ਪਰਮੇਸ਼ਰ ਦੇ ਸਿਮਰਨ ਕਰਕੇ ਤੂੰ ਬਹੁਤ ਸਾਰੇ ਕੇਲ ਆਨੰਦ ਮਾਨਣਾ ਕਰਦਾ ਹੈ, ਜਿਸ ਪਰਮੇਸ਼ਰ ਨੇ ਤੇਰੇ ਹਿਰਦੇ ਅੰਦਰ ਵਾਸ਼ਨਾ ਰੂਪੀ ਬੱਤੀ ਤੇ ਸਕਾਮ ਕਰਮਾ ਰੂਪੀ ਤੇਲ ਤੋਂ ਬਗੈਰ ਬ੍ਰਹਮ ਗਿਆਨ ਚੇਤਨ ਸੱਤਾ ਰੂਪੀ ਦੀਵਾ ਬਾਂਧ ਬੰਨ੍ਹ ਕੇ ਧਰਿਆ ਭਾਵ ਰੱਖਿਆ ਹੋਇਆ ਹੈ, ਸੋ ਦੀਪਕ ਅਮਰ ਸੰਸਾਰ ਕਾਮ ਕ੍ਰੋਧ ਬਿਖ ਕਾਢੀ ਲੇ ਮਾਰ। ਸੋ ਦੀਪਕ, ਇਹਨੂੰ ਅਮਰਕ ਨਹੀਂ ਬੋਲਣਾ, ਅਮਰ ਪਹਿਲਾਂ ਬੋਲ ਲੈਣਾ, ਥੋੜ੍ਹਾ ਜਿਹਾ ਫਰਕ ਰੱਖ ਕੇ ਕੋ ਬੋਲਣਾ ਹੈ, ਅਮਰ ਕੋ, ਇਸ ਤਰ੍ਹਾਂ। ਸੋ ਰਹੋ ਵਿਚਾਰੋ ਬਹੁ ਬ੍ਰਹਮ ਗਿਆਨ ਰੂਪੀ ਦੀਪਕ ਦੀਵਾ ਸੰਸਾਰ ਤੋਂ ਅਮਰ ਕਰਨ ਵਾਲਾ ਹੈ। ਉਸ ਗਿਆਨ ਰੂਪੀ ਦੀਪਕ ਦਾ ਪ੍ਰਕਾਸ਼ ਕਰਨ ਵਾਲਾ ਬ੍ਰਹਮ ਆਪ ਹੀ ਹੈ, ਜੋ ਸੰਸਾਰ ਤੋਂ ਅਮਰ ਕਰਨ ਵਾਲਾ ਹੈ। ਹੇ ਭਾਈ, ਜੇ ਤੂੰ ਆਪਣੇ ਆਪ ਨੂੰ ਸੰਸਾਰ ਤੋਂ ਅਮਰ ਕਰਨਾ ਚਾਹੁੰਦਾ ਹੈ ਤਾਂ ਤੂੰ ਗੁਰਾਂ ਦੁਆਰਾ ਸੋ ਕਹੀਏ ਉਸ ਗਿਆਨ ਰੂਪੀ ਸ਼ਮਾਦਾਨ ਦੀਵਟ ਨੂੰ ਜਗਾਉਣਾ ਕਰ ਅਤੇ ਕਾਮ ਕ੍ਰੋਧ ਆਦਿ ਵਿਸ਼ਿਆਂ ਦੀ ਬਿਖ ਜ਼ਹਿਰ ਨੂੰ ਸਮਦਮ ਸਾਧਨਾ ਰੂਪੀ ਕੋਰੜਿਆਂ ਦੇ ਨਾਲ ਮਾਰ ਕੇ ਬਾਹਰ ਕਾਢੀ ਲੈ ਕੱਢ ਲੈਣਾ ਕਰ। ਜੇ ਸਿਮਰਨ ਤੇਰੀ ਗਤ ਹੋਏ, ਸੋ ਸਿਮਰਨ ਰਖ ਕੰਠ ਪਰੋਏ। ਜਿਸ ਪਰਮੇਸ਼ਰ ਦੇ ਸਿਮਰਨ ਕਰਨ ਨਾਲ ਤੇਰੀ ਗਤ ਕਲਿਆਣ ਹੋਵੇਗੀ, ਤੂੰ ਉਸ ਪ੍ਰਭੂ ਦੇ ਸਿਮਰਨ ਨੂੰ ਆਪਣੇ ਪ੍ਰਤੱਖ ਅੰਤঃਕਰਨ ਰੂਪੀ ਕੰਠ ਗਲੇ ਵਿੱਚ ਪ੍ਰੀਤ ਰੂਪੀ ਸੂਈ ਤੇ ਸੁਆਸਾਂ ਰੂਪੀ ਧਾਗੇ ਨਾਲ ਪਰੋ ਕੇ ਰੱਖਣਾ ਕਰ। ਸੋ ਸਿਮਰਨ ਕਰ ਨਹੀਂ ਰਾਖ ਉਤਾਰ। ਹਰ ਵਕਤ ਉਸ ਪਰਮੇਸ਼ਰ ਦਾ ਸਿਮਰਨ ਕਰਿਆ ਕਰ, ਕਦੇ ਵੀ ਹਿਰਦੇ ਵਿੱਚੋਂ ਉਤਾਰ ਕੇ ਨਾ ਰੱਖਣਾ ਕਰ, ਭਾਵ ਕਦੇ ਵੀ ਉਸ ਨੂੰ ਭੁੱਲਣਾ ਨਾ ਕਰ। ਗੁਰ ਪ੍ਰਸਾਦੀ ਉਤਰਹਿ ਪਾਰ। ਤੂੰ ਗੁਰਾਂ ਦੀ ਪ੍ਰਸਾਦੀ ਕਿਰਪਾ ਕਰਕੇ ਨਾਮ ਸਿਮਰਨ ਨਾਲ ਸੰਸਾਰ ਸਮੁੰਦਰ ਤੋਂ ਪਾਰ ਮੁਕਤੀ ਰੂਪ ਕਿਨਾਰੇ ਤੇ ਉਤਰ ਜਾਵੇਂਗਾ। ਜੇ ਸਿਮਰਨ ਨਾਹੀ ਤੋਹਿ ਕਾਨ, ਮੰਦਰ ਸੋਵਹਿ ਪਟੰਬਰ ਤਾਨ। ਜਿਸ ਪਰਮੇਸ਼ਰ ਦਾ ਸਿਮਰਨ ਭਜਨ ਕਰਕੇ ਤੈਨੂੰ ਕਿਸੇ ਵੀ ਦੇਵੀ ਦੇਵਤੇ ਦੀ ਕਾਨ ਕਨੋੜ ਨਹੀਂ ਰਹੇਗੀ, ਜਿਸ ਪਰਮੇਸ਼ਰ ਦੀ ਕਿਰਪਾ ਕਰਕੇ ਤੂੰ ਪੱਟੂ ਪਟੰਬਰ ਰੇਸ਼ਮੀ ਬਸਤਰਾਂ ਨੂੰ ਤਾਨ ਤਾਨ ਭਾਵ ਫੈਲਾ ਕੇ ਪ੍ਰਤੱਖ ਸੋਹਣੇ ਮੰਦਰਾਂ ਘਰਾਂ ਵਿੱਚ ਸੌਂਦਾ ਹੈ, ਸੇਜ ਸੁਖਾਲੀ ਬਿਗਸੈ ਜੀਉ, ਸੋ ਸਿਮਰਨ ਤੂੰ ਅਨਦਿਨ ਪੀਓ। ਹੇ ਭਾਈ, ਜਿਸ ਪਰਮੇਸ਼ਰ ਦੀ ਕਿਰਪਾ ਨਾਲ ਤੂੰ ਸੁਖਾਲੀ ਸੁੱਖਾਂ ਵਾਲੀ ਸੇਜਾ ਉੱਤੇ ਆਰਾਮ ਨਾਲ ਪੈਣਾ ਕਰਦਾ ਤੇ ਤੇਰਾ ਜੀਉ ਚਿੱਤ ਦੁੱਧ ਵਾਂਗ ਚਿੱਟੀ ਸੁੰਦਰ ਸੇਜਾ ਨੂੰ ਵੇਖ ਕੇ ਬੜਾ ਬਿਗਸੈ ਪ੍ਰਸੰਨ ਹੁੰਦਾ ਹੈ। ਇਸੇ ਪ੍ਰਕਾਰ ਜਿਸ ਪਰਮੇਸ਼ਰ ਦੀ ਕਿਰਪਾ ਨਾਲ ਤੇਰੀ ਅੰਤঃਕਰਨ ਰੂਪੀ ਸੇਜਾ ਸੁੱਖਾਂ ਵਾਲੀ ਬਣੀ ਹੋਈ, ਚਿੱਤ ਸ਼ਾਂਤੀ ਆਦਿ ਗੁਣਾਂ ਦੇ ਸਹਿਤ ਹੋਣ ਕਰਕੇ ਪ੍ਰਸੰਨ ਹੁੰਦਾ ਹੈ। ਇਸ ਲਈ ਉਸ ਪ੍ਰਭੂ ਦੇ ਸਿਮਰਨ ਰੂਪ ਅੰਮ੍ਰਿਤ ਨੂੰ ਅਨਦਿਨ ਰਾਤ ਦਿਨ ਪੀਣਾ ਕਰ। ਜੇ ਸਿਮਰਨ ਤੇਰੀ ਜਾਏ ਬਲਾਏ, ਜੇ ਸਿਮਰਨ ਤੁਝ ਪੋਹੈ ਨ ਮਾਏ। ਜਿਸ ਪਰਮੇਸ਼ਰ ਦਾ ਸਿਮਰਨ ਭਜਨ ਕਰਕੇ ਤੇਰੀ ਅਵਿਦਿਆ ਰੂਪੀ ਬਲਾਏ ਬਲਾ ਚਲੀ ਜਾਵੇਗੀ, ਜਿਸ ਪਰਮੇਸ਼ਰ ਦਾ ਸਿਮਰਨ ਭਜਨ ਕਰਕੇ ਤੈਨੂੰ ਮਾਏ ਮਾਇਆ ਪੋਹ ਨਹੀਂ ਲੱਗ ਨਹੀਂ ਸਕਦੀ। ਹੇ ਭਾਈ, ਤੈਨੂੰ ਕਾਲ ਪੋਹ ਨਹੀਂ ਸਕੇਗਾ। ਸਿਮਰ ਸਿਮਰ ਹਰ ਹਰ ਮਨ ਗਾਈਐ। ਹੇ ਭਾਈ, ਸਿਮਰਨੇ ਜੋਗ ਹਰੀ ਪਰਮੇਸ਼ਰ ਦਾ ਸਿਮਰਨ ਮਨ ਚਿੱਤ ਲਾ ਕੇ ਬਾਣੀ ਦੁਆਰਾ ਗਾਉਣਾ ਕਰ। ਇਹੋ ਸਿਮਰਨ ਸਤਿਗੁਰ ਤੇ ਪਾਈਐ। ਪਰੰਤੂ ਇਹ ਪ੍ਰਭੂ ਦਾ ਸਿਮਰਨ ਭਜਨ ਪੂਰੇ ਸਤਿਗੁਰੂ ਸਾਹਿਬ ਜੀ ਤੋਂ ਪਾਉਣਾ ਕਰੀਦਾ ਹੈ। ਸਦਾ ਸਦਾ ਸਿਮਰ ਦਿਨ ਰਾਤ, ਊਠਤ ਬੈਠਤ ਸਾਸ ਗਿਰਾਸ। ਹੇ ਭਾਈ, ਹਮੇਸ਼ਾ ਰਹਿਣ ਵਾਲੇ ਪਰਮੇਸ਼ਰ ਦਾ ਹਮੇਸ਼ਾ ਦਿਨ ਰਾਤ ਸਿਮਰਨ ਕਰ। ਸਦਾ ਸਦਾ ਪਰਮੇਸ਼ਰ ਦਾ ਸਿਮਰਨ ਕਰਨ ਨਾਲ ਅਵਿਦਿਆ ਰੂਪੀ ਰਾਤ ਤੋਂ ਬ੍ਰਹਮ ਗਿਆਨ ਰੂਪੀ ਦਿਨ ਹੋ ਜਾਵੇਗਾ। ਉੱਠਦਿਆਂ ਬੈਠਦਿਆਂ ਸਵਾਸ ਬਾਹਰ ਨੂੰ ਨਿਕਲਦਿਆਂ ਤੇ ਗਰਾਸ ਗਰਾਹੀ ਦੇ ਨਾਲ ਭੋਜਨ ਖਾਂਦਿਆਂ ਅੰਦਰ ਨੂੰ ਸਾਹ ਖਿੱਚਦਿਆਂ ਹਰ ਵਕਤ ਸਿਮਰਨ ਕਰਿਆ ਕਰ। ਜਾਗ ਸੋਏ ਸਿਮਰਨ ਰਸ ਭੋਗ, ਹਰ ਸਿਮਰਨ ਪਾਈਐ ਸੰਜੋਗ। ਜਾਗਦਿਆਂ ਹੋਇਆਂ ਤੇ ਸੌਣ ਲੱਗਿਆਂ ਚਿੱਤ ਨੂੰ ਸਿਮਰਨ ਵਿੱਚ ਜੋੜ ਕੇ ਸਿਮਰਨ ਭਜਨ ਦਾ ਆਨੰਦ ਰਸ ਮਾਣਿਆ ਕਰ। ਅਵਿਦਿਆ ਰੂਪੀ ਨੀਂਦ ਵਿੱਚੋਂ ਜਾਗ ਕੇ ਗਿਆਨ ਅਵਸਥਾ ਵਿੱਚ ਸਿਮਰਨ ਦੇ ਰਸ ਨੂੰ ਮਾਣਨਾ ਕਰ। ਇਸੇ ਕਰਕੇ ਤੂੰ ਭਜਨ ਕਰਨਾ ਵੀ ਪੂਰਬਲੇ ਪੁੰਨਾਂ ਦੇ ਗੁਰਾਂ ਸਤਸੰਗਤ ਦੇ ਸੰਜੋਗ ਮਿਲਾਪ ਕਰਕੇ ਪਾਉਣਾ ਕਰੀਦਾ ਹੈ। ਜਿਹ ਸਿਮਰਨ ਨਾਹੀ ਤੁਝ ਭਾਰ, ਸੋ ਸਿਮਰਨ RAM ਨਾਮ ਆਧਾਰ। ਜਿਸ ਪਰਮੇਸ਼ਰ ਦਾ ਸਿਮਰਨ ਭਜਨ ਕਰਕੇ ਤੇਰੇ ਸਿਰ ਉੱਤੇ ਲੋਕ ਡੰਡ, ਪਿੱਤਰ ਡੰਡ, ਰਾਜ ਡੰਡ ਆਦਿ ਦਾ ਪਾਪਾਂ ਰੂਪੀ ਭਾਰ ਬੋਝ ਨਹੀਂ ਹੋਵੇਗਾ। ਜੋ ਆਧਾਰ ਆਸਰਾ ਰੂਪ RAM ਪਰਮੇਸ਼ਰ ਦਾ ਨਾਮ ਹੈ, ਉਸ ਦੇ ਸਿਮਰਨ ਨੂੰ ਹਰ ਵਕਤ ਯਾਦ ਕਰ। ਉਸ RAM ਪਰਮੇਸ਼ਰ ਦੇ ਨਾਮ ਸਿਮਰਨ ਦਾ ਆਪਣੇ ਹਿਰਦੇ ਵਿੱਚ ਆਸਰਾ ਲੈਣਾ ਕਰ। ਕਹਿ ਕਬੀਰ ਜਾ ਕਾ ਅੰਤ, ਕਹਿ ਕਬੀਰ ਜਾ ਕਾ ਨਹੀਂ ਅੰਤ।
ਤਿਸ ਤੇ ਆਗੇ ਤੰਤ ਨ ਮੰਤ, ਤਿਸ ਕੇ ਆਗੇ ਤੰਤ ਨ ਮੰਤ। ਭਗਤ ਕਬੀਰ ਸਾਹਿਬ ਜੀ ਆਪਣੇ ਇਸ ਨੌਵੇਂ ਸ਼ਬਦ ਵਿੱਚ ਦੱਸ ਰਹੇ ਆ ਕਿ ਜਿਸ ਪਰਮੇਸ਼ਰ ਨਾਮ ਸਿਮਰਨ ਦਾ ਅੰਤ ਅਖੀਰ ਬੰਨਾ ਨਹੀਂ ਪਾਇਆ ਜਾਂਦਾ, ਉਸ ਦੇ ਆਗੇ ਕਹੀਏ ਅੱਗੇ ਕੋਈ ਵੀ ਤੰਤਰ ਮੰਤਰ ਨਹੀਂ ਚੱਲ ਸਕਦਾ। ਉਸ ਤੰਤ ਕਹੀਏ ਤਤ ਸਰੂਪ ਪਰਮੇਸ਼ਰ ਦੇ ਅੱਗੇ ਕਿਸੇ ਦੀ ਵੀ ਮੰਤ ਸਲਾਹ ਨਹੀਂ ਚੱਲ ਸਕਦੀ। ਉਸ ਪਰਮੇਸ਼ਰ ਦੇ ਅੱਗੇ ਸਨਮੁਖ ਹੋਣ ਵਾਸਤੇ ਦੁਨੀਆ ਦੇ ਤੰਤਰ ਤੇ ਸ਼ਾਸਤਰਾਂ ਦੇ ਮੰਤਰ ਨਹੀਂ ਚੱਲ ਸਕਦੇ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।